ਸ਼੍ਰੀ ਅਕਾਲ, ਮੈਂ ਸੁਰਜੀਤ ਸਿੰਘ ਬੀਡੀਪੀਓ ਜੀਰਾ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀ ਭਰਾਵਾਂ, ਭਾਰਤ ਵਾਸੀਆਂ ਨੂੰ ਦੀਪਾਵਲੀ ਅਤੇ ਬੰਦੀ ਛੋੜ ਦਿਵਸ ਔਰ ਵਿਸ਼ਵਕਰਮਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਆਪਣੇ ਸਟਾਫ ਵੱਲੋਂ ਵੀ। ਔਰ ਇਹ ਵੀ ਅਪੀਲ ਕਰਦਾ ਵਾਂ ਕਿ ਜੋ ਦੀਪਾਵਲੀ ਤੇ ਬਹੁਤ ਵਾਤਾਵਰਨ ਜਿਹੜਾ ਵਾ ਪੋਲਿਊਸ਼ਨ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ ਵਾ, ਉਸ ਲਈ ਇੱਕ ਪਟਾਕਿਆਂ ਦਾ ਆਤਿਸ਼ਬਾਜ਼ੀ ਨੂੰ ਘੱਟ ਕੀਤਾ ਜਾਵੇ, ਕਿਉਂਕਿ ਜਿਹੜਾ ਵਾਤਾਵਰਨ ਆ ਉਹ ਸਾਡੀ ਸਿਹਤ ਲਈ ਬਹੁਤ ਹੀ ਜ਼ਰੂਰੀ ਆ, ਉਹਦਾ ਧਿਆਨ ਰੱਖਿਆ ਜਾਵੇ। ਔਰ ਇਸ ਤੋਂ ਇਲਾਵਾ ਜਿਹੜਾ ਜੋ ਕਿਸਾਨ ਵੀਰ ਪਰਾਲੀ ਨੂੰ ਅੱਗ ਲਾਉਂਦੇ ਨੇ, ਪੰਜਾਬ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਵੀ ਉਹਨਾਂ ਨੂੰ ਜਿਹੜਾ ਵਾ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ, ਕਿਉਂਕਿ ਇਸ ਦੇ ਵਿੱਚ ਜਿਹੜੇ ਜੀਵ ਜੰਤੂ ਆ ਉਹਨਾਂ ਦਾ ਉਹ ਸੜ ਜਾਂਦੇ ਨੇ, ਜੋ ਕਿ ਜੰਤੂ ਆ ਬੇਜਾਨ ਉਹ ਮਰ ਜਾਂਦੇ ਨੇ ਉਸ ਦੇ ਵਿੱਚ। ਇਸ ਕਰਕੇ ਆਪਾਂ ਇਹ ਜਿਹੜਾ ਪਰਾਲੀ ਨੂੰ ਅੱਗ ਨਾ ਲਗਾਈਏ ਔਰ ਅੱਜ ਇਸ ਪਰਬ ਤੇ ਇੱਕ ਪ੍ਰਣ ਵੀ ਕਰੀਏ ਕਿ ਅਸੀਂ ਜਿਹੜਾ ਵਾਤਾਵਰਨ ਨੂੰ ਸ਼ੁੱਧ ਕਰਨ ਲਈ ਇੱਕ ਇੱਕ ਬੂਟਾ ਜਿਹੜਾ ਵਾ ਸਾਰੇ ਜ਼ਰੂਰ ਲਗਾਵਾਂਗੇ ਤਾਂ ਕਿ ਵਾਤਾਵਰਨ ਜਿਹੜਾ ਸ਼ੁੱਧ ਹੋ ਜਾਵੇ। ਇਸ ਤੋਂ ਇਲਾਵਾ ਜਿਹੜਾ ਨਸ਼ਿਆਂ ਦਾ ਕੋਹੜ ਲੱਗਾ ਪੰਜਾਬ ਨੂੰ, ਪੰਜਾਬ ਸਰਕਾਰ ਵੱਲੋਂ ਉਹ ਵੀ ਮੁਹਿੰਮ ਚਲਾਈ ਜਾ ਰਹੀ ਆ ਵੀ ਆਪਾਂ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਕਰੀਏ, ਇੱਕ ਸਿਹਤਯਾਬ ਪੰਜਾਬ, ਤੰਦਰੁਸਤ ਪੰਜਾਬ ਦੀ ਕਾਮਨਾ ਕਰੀਏ ਔਰ ਪੰਜਾਬ ਨੂੰ ਜਿਹੜਾ ਤੰਦਰੁਸਤ ਬਣਾਉਣ ਲਈ, ਵਾਤਾਵਰਨ ਜਿਹੜਾ ਸ਼ੁੱਧ ਕਰਨ ਲਈ ਜੋ ਪੰਜਾਬ ਸਰਕਾਰ ਵੱਲੋਂ ਆਗਾਜ਼ ਕੀਤਾ ਗਿਆ, ਮੁਹਿੰਮ ਚਲਾਈ ਜਾ ਰਹੀ ਆ, ਆਪਾਂ ਉਸ ਦਾ ਹਿੱਸਾ ਬਣੀਏ। ਇਸ ਲਈ ਮੈਂ ਸਾਰਿਆਂ ਨੂੰ ਫਿਰ ਇੱਕ ਵਾਰੀ ਬੰਦੀ ਛੋੜ ਦਿਵਸ, ਦਿਵਾਲੀ ਔਰ ਵਿਸ਼ਵਕਰਮਾ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ ਔਰ ਸਾਰਿਆਂ ਨੂੰ ਕਾਮਨਾ ਕਰਦਾ ਵਾਂ ਵੀ ਖੁਸ਼ੀ ਖੁਸ਼ੀ ਆਪਣੇ ਪਰਿਵਾਰ ਦੇ ਵਿੱਚ ਇਸ ਦਿਵਸ ਨੂੰ ਮਨਾਇਆ ਜਾਵੇ।